ਅੱਜ ਕੱਲ੍ਹ ਵੱਡੇ ਪਰਦੇ ਉੱਤੇ ਇੱਕ ਫਿਲਮ ਬਹੁਤ ਮਸ਼ਹੂਰ ਹੋ ਰਹੀ ਹੈ, ਫਿਲਮ ਕੇਸਰੀ, ਤੇ ਲੋਕ ਵੱਡੀ ਗਿਣਤੀ ਵਿੱਚ ਇਸ ਫਿਲਮ ਨੂੰ ਦੇਖਣ ਵਾਸਤੇ ਪਹੁੰਚ ਰਹੇ ਨੇ। ਇਹਦਾ ਇਤਿਹਾਸ ਤੁਹਾਨੂੰ ਦਿਖਾ ਨਹੀਂ ਸਕਦੇ, ਲੇਕਿਨ ਉਸ ਚਿਹਰੇ ਨਾਲ ਤੁਹਾਨੂੰ ਜ਼ਰੂਰ ਮਿਲਾਵਾਂਗੇ ਜਿਸ ਚਿਹਰੇ ਨੇ ਇਸ ਕਿਤਾਬ ਨੂੰ ਲਿਖਿਆ ਵਾ ਤੇ ਲਗਾਤਾਰ ਇਸ ਕਿਤਾਬ ਬਾਰੇ ਲੋਕਾਂ ਨੂੰ ਦੱਸਿਆ ਵਾ। ਉਹਨਾਂ ਦਾ ਨਾਮ ਹੈ ਗੁਰਿੰਦਰਪਾਲ ਸਿੰਘ ਜੋਸਨ, ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਚਾਹਨਾ ਕਹਿਣਾ ਚਾਹੋਗੇ ਕਿ ਜਿਹੜੀ ਫਿਲਮ ਵਾ, ਲੋਕ ਵੱਡਾ ਹੁੰਗਾਰਾ ਦੇ ਰਹੇ, ਬਹੁਤ ਵੱਡੀ ਜਿਹੜੀ ਬਿਜ਼ਨਸ ਹੈ ਇਸ ਫਿਲਮ ਨੇ ਕਰ ਲਿੱਤਾ ਵਾ, ਤੇ ਕਿੱਥੋਂ ਸ਼ੁਰੂਆਤ ਤੁਹਾਡੀ, ਕਿੱਥੋਂ ਸ਼ੁਰੂਆਤ ਹੋਈ, ਕਿਸ ਤਰ੍ਹਾਂ ਤੁਸੀਂ ਇਹਦੇ ਤੁਹਾਡੇ ਦਿਲ ਦੇ ਵਿੱਚ ਆਇਆ ਕਿਤਾਬ ਲਿਖਣ?
ਹਾਂਜੀ, ਪਹਿਲੀ ਗੱਲ ਤੇ ਤੁਸੀਂ ਕਿਹਾ ਜੀ ਫਿਲਮ ਨੇ ਬਹੁਤ ਵੱਡਾ ਬਿਜ਼ਨਸ ਕਰ ਲਿੱਤਾ। ਇਹ ਸਟੋਰੀ ਜਦੋਂ ਮੈਂ ਇਸ ਪ੍ਰੋਜੈਕਟ 'ਤੇ ਕੰਮ ਕਰਨਾ ਸ਼ੁਰੂ ਕੀਤਾ ਸੀ, ਮੇਰਾ ਇੱਕੋ ਇੱਕ ਮਕਸਦ ਸੀ ਸਿਰਫ ਵੀ ਇਹ ਪੁਰਾਤਨ ਜੋ ਫੋਰਗੋਟਨ ਬੈਟਲ ਹੈ, ਕਈ ਇੱਕ ਸਦੀ ਤੋਂ ਜ਼ਿਆਦਾ ਇਹਨੂੰ ਹੋ ਚੁੱਕਾ ਹੈ, ਲੋਕੀ ਭੁੱਲ ਚੁੱਕੇ ਨੇ, ਉਸ ਨੂੰ ਸਾਰੀ ਦੁਨੀਆ ਸਾਹਮਣੇ ਪੇਸ਼ ਕਰਨਾ ਤੇ ਪਬਲਿਕਲੀ ਲਿਆਉਣਾ। ਤੇ ਅਨੁਰਾਗ ਸਿੰਘ ਜੀ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਮਿਲੇ ਸੀ, ਫਿਲਮ ਦੇ ਡਾਇਰੈਕਟਰ, ਤੇ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਸੀ ਇਹ 'ਤੇ ਫਿਲਮ ਬਣਾਉਣ ਬਾਰੇ। ਫਿਰ ਉਹਨਾਂ ਨੂੰ ਮੈਂ ਆਪਣੀ ਸਾਰੀ ਰਿਸਰਚ ਦੇ ਦਿੱਤੀ ਸੀ, ਪਰ ਇੱਕੋ ਹੀ ਸ਼ਰਤ ਰੱਖੀ ਸੀ ਵੀ ਸਿੱਖ ਕਰੈਕਟਰ ਨੂੰ ਮਜ਼ਾਕੀਆ ਨਾ ਪੇਸ਼ ਕਰਨਾ, ਅਸਲੀਅਤ ਪੇਸ਼ ਕਰਨਾ ਵੀ ਜੋ ਸਿੱਖਾਂ ਦਾ ਇਤਿਹਾਸ ਹੈ। ਤੇ ਉਹਨਾਂ ਨੇ ਵੀ ਪੂਰਾ ਜ਼ੋਰ ਲਾ ਕੇ ਤੇ ਅਕਸ਼ੇ ਜੀ ਨੇ ਵੀ ਬਹੁਤ ਸੋਹਣਾ ਕੰਮ ਫਿਲਮ 'ਚ ਕੀਤਾ। ਤੇ ਅਸੀਂ ਆਸ ਮੈਂ ਆਸ ਕਰਦਾ ਵੀ ਇਹ ਫਿਲਮ ਵੇਖਣ ਤੋਂ ਬਾਅਦ ਇੰਡੀਆ ਦੇ ਵਿੱਚ ਸਿੱਖਾਂ ਦੀ ਰੈਪੂਟੇਸ਼ਨ ਉੱਪਰ ਆਉਣੀ ਸ਼ੁਰੂ ਹੋ ਜਾਏਗੀ ਦੁਬਾਰਾ।
ਇਸ ਬਿਲਕੁਲ ਫਿਲਮ ਤੁਸੀਂ ਲਿਖ ਰਹੇ ਸੀ, ਪਰ ਸ਼ੌਂਕ ਜਿਹੜਾ ਵਾ, ਮੇਨ ਗੱਲ ਤੁਹਾਡੇ ਸ਼ੌਂਕ ਦੀ ਵੀ, ਇਹ ਸ਼ੌਂਕ ਤੁਹਾਨੂੰ ਕਦੋਂ ਜਾਗਿਆ? ਕਿਹਾ ਜਾ ਰਿਹਾ ਕਿ ਬਚਪਨ ਤੋਂ ਹੀ ਤੁਸੀਂ ਕਿਤਾਬਾਂ ਲਿਖ ਰਹੇ, ਕਿਹੜੀਆਂ ਕਿਹੜੀਆਂ ਕਿਤਾਬਾਂ ਲਿਖੀਆਂ ਤੇ ਕਿਸ ਤਰ੍ਹਾਂ ਸ਼ੁਰੂਆਤ ਕੀਤੀ ਇਸ?
ਹਾਂਜੀ, ਬੁੱਕਸ ਮੈਂ ਛੇ ਸੱਤ ਬੁੱਕਸ ਲਿਖ ਚੁੱਕਾ ਵੱਖ-ਵੱਖ ਟੌਪਿਕਸ 'ਤੇ, ਤੇ ਅਸੀਂ ਅੱਜ ਸਿਰਫ ਸਾਰਾਗੜ੍ਹੀ ਦੀ ਗੱਲ ਕਰਦੇ ਹਾਂ। ਤਕਰੀਬਨ ਆਪਣੀ ਹਾਈ ਸਕੂਲ ਮੈਂ ਪੜ੍ਹਦਾ ਸੀ ਗਿਆਰ੍ਹਵੀਂ ਕਲਾਸ 'ਚ, ਤੇ ਇੱਥੋਂ ਗੁਰਦੁਆਰਾ ਸਾਹਿਬ amritsar, ਜਿਹੜਾ ਇਤਿਹਾਸਕ ਗੁਰਦੁਆਰਾ, ਉੱਨੀ ਸੌ ਇੱਕ 'ਚ ਬਣਾਇਆ ਸੀ ਬ੍ਰਿਟਿਸ਼ ਆਰਮੀ ਨੇ, ਤੇ ਉੱਥੋਂ ਅੱਗੋਂ ਲੰਘਦਾ ਹੁੰਦਾ ਸੀ, ਉਸ ਤੋਂ ਮੇਰਾ ਲਗਾਵ ਸ਼ੁਰੂ ਹੋ ਗਿਆ। ਗੁਰਦੁਆਰੇ 'ਚ ਰੌਣਕ ਨਹੀਂ ਹੁੰਦੀ ਸੀ, ਉਸ ਨੂੰ ਠੀਕ ਕਰਨ ਵਾਸਤੇ ਅਸੀਂ ਆਪਣੇ ਬੱਚਿਆਂ ਨੇ ਉੱਥੇ ਕਲਾ ਕਰਾਟੇ ਕਲਾਸਿਸ ਸ਼ੁਰੂ ਮੈਂ ਕਰਤੀਆਂ ਸ਼ਾਮ ਨੂੰ, ਤੇ ਇੱਕ ਸੇਵਕ ਜਥਾ ਇਸ਼ਨਾਨ ਬਣਾ ਕੇ ਸਾਲ 'ਚ ਅਸੀਂ ਤਿੰਨ ਕੀਰਤਨ ਦਰਬਾਰ ਸ਼ੁਰੂ ਕੀਤੇ, ਬਾਰਾਂ ਸਤੰਬਰ ਨੂੰ ਮਨਾਉਣ ਦਾ ਤੇ ਹੋਰ ਵੀ। ਉਸ ਨਾਲ ਉੱਥੇ ਰੌਣਕ ਵਧਣੀ ਸ਼ੁਰੂ ਹੋ ਗਈ ਤੇ ਇਸ ਦੇ ਉੱਪਰ ਛੋਟੇ ਛੋਟੇ ਆਰਟੀਕਲ ਲਿਖਣੇ ਸ਼ੁਰੂ ਕਰ ਦਿੱਤੇ ਸੀ ਸਤਾਸੀ ਤੋਂ ਬਾਅਦ ਹੀ। ਤੇ ਪਚਾਨਵੇਂ ਛਿਆਨਵੇਂ ਦੇ ਵਿੱਚ ਜਾ ਕੇ ਇਸ ਇਹਦੀ ਪਬਲਿਸਿਟੀ ਜ਼ਿਆਦਾ ਹੋ ਗਈ ਪੂਰੇ Punjab 'ਚ, ਤੇ ਸਿੱਖ ਸਕਾਲਰਸ ਨੇ ਐਸ ਜੀ ਪੀ ਸੀ ਨੂੰ ਲਿਖਿਆ ਵੀ ਸਤਾਨਵੇਂ 'ਚ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਤੇ ਇਹ 'ਤੇ ਕੋਈ ਵੱਡਾ ਪ੍ਰੋਗਰਾਮ ਹੋਣਾ ਚਾਹੀਦਾ। ਉਸ ਸੰਬੰਧ 'ਚ ਉਹਨਾਂ ਨੇ ਮੈਨੂੰ ਬੁਲਾਇਆ ਵੀ ਇਹ ਕੰਮ ਤੁਸੀਂ ਸ਼ੁਰੂ ਕੀਤਾ ਤੇ ਹੁਣ ਜਿਹੜੇ ਇੱਕੀ ਪਰਿਵਾਰ ਹੈ ਇਹਨਾਂ ਨੂੰ ਲੱਭਣ ਦਾ ਬੀੜਾ ਵੀ ਤੁਸੀਂ ਚੁੱਕੋ।
ਜੀ।
ਤੇ ਕੋਸ਼ਿਸ਼ ਕਰਕੇ ਛੇ ਮਹੀਨਿਆਂ ਵਿੱਚ ਉੱਨੀਆਂ ਚੋਂ ਵੀਹ ਪਰਿਵਾਰਾਂ ਨੂੰ ਅਸੀਂ ਟਰੇਸ ਕੀਤਾ ਪੂਰੇ Punjab 'ਚ, ਤੇ ਸੌ ਸਾਲਾ ਸ਼ਤਾਬਦੀ ਉੱਤੇ ਉੱਨੀ ਸੌ ਸਤਾਨਵੇਂ 'ਚ ਉਹਨਾਂ ਨੂੰ ਸਨਮਾਨਿਤ ਕਰਵਾਇਆ ਗਿਆ।
ਜੀ।
ਉਸ ਤੋਂ ਬਾਅਦ ਮੈਂ ਅਮਰੀਕਾ ਚਲਾ ਗਿਆ ਸੀ ਤੇ ਦੋ ਹਜ਼ਾਰ ਗਿਆਰਾਂ 'ਚ ਜਾ ਕੇ ਇਹਦੀ ਫਰਦਰ ਸਟੱਡੀ ਖੋਜ ਵਾਸਤੇ ਇੰਗਲੈਂਡ ਤੋਂ ਜਾ ਕੇ ਕੀਤੀ, ਕਿਉਂਕਿ ਉਸ ਸਮੇਂ ਛੱਤੀ ਸਿੱਖ ਰੈਜੀਮੈਂਟ ਦਾ ਜਿਹੜਾ ਲੈਫਟੀਨੈਂਟ ਕਰਨਲ ਜੌਨ ਹਾਰਟਨ, ਉਹ ਇੰਗਲੈਂਡ ਤੋਂ ਉਹਨੇ ਸਟੱਡੀ ਕੀਤੀ ਸੀ, ਉੱਥੋਂ ਦੇ ਜੰਮਪਲ ਸੀ। ਉੱਥੋਂ ਜਾ ਕੇ ਕਾਫੀ ਪ੍ਰੂਫ ਮਿਲੇ। ਫਿਰ ਉਸ ਤੋਂ ਬਾਅਦ ਨਵਾਂ ਐਡੀਸ਼ਨ ਕੱਢਿਆ ਤੇ ਦੋ ਹਜ਼ਾਰ ਚੌਦਾਂ 'ਚ ਉਸੇ ਬ੍ਰਿਟਿਸ਼ ਆਰਮੀ ਦੇ ਇੰਗਲੈਂਡ ਤੋਂ ਅਸੀਂ ਇੱਕ ਡੈਲੀਗੇਸ਼ਨ ਇੰਡੀਆ ਲਿਆਂਦਾ, ਜੋ ਕਿ ਪੂਰੇ ਛੇ ਦਿਨ ਇੱਥੇ ਰਹਿ ਕੇ ਪੂਰੇ Punjab 'ਚ ਉਹਨੇ ਟਰੈਵਲ ਕਰਕੇ ਵੱਖ-ਵੱਖ ਸਾਰਾਗੜ੍ਹੀ ਦੇ ਇਵੈਂਟਸ 'ਚ ਭਾਗ ਲਿਆ। ਤੇ ਉਸੇ ਸਾਲ ਨਿਊਯਾਰਕ 'ਚ ਅਸੀਂ ਸੇਮ ਇਵੈਂਟ ਕੀਤਾ ਸੀ, ਉੱਥੇ ਵੀ ਪੰਦਰਾਂ ਜਣਿਆਂ ਦਾ ਡੈਲੀਗੇਸ਼ਨ ਆਇਆ ਸੀ, ਪਲੱਸ ਪੰਜ ਮੁਲਕਾਂ ਦੀ ਅਸੀਂ ਆਰਮੀ ਕੀਤੀ ਸੀ ਇਕੱਠੀ। ਇੰਡੀਆ ਤੋਂ ਮੇਜਰ ਆਪਣੇ ਜਨਰਲ ਜੇ ਜੇ ਸਿੰਘ ਜੀ ਗਏ ਸੀ, ਕੈਨੇਡਾ ਤੋਂ ਆਪਣਾ ਹਰਜੀਤ ਸਿੰਘ ਸੱਜਣ, ਮੇਰੇ ਦੋਸਤ ਆ ਜੋ ਅੱਜ ਕੱਲ੍ਹ ਮਿਨਿਸਟਰ ਨੇ ਉੱਥੇ, ਅਮਰੀਕਨ ਆਰਮੀ ਸੀ ਤੇ ਬ੍ਰਿਟਿਸ਼ ਆਰਮੀ, ਇਹ ਸਾਰੇ ਮੁਲਕਾਂ ਦੀ ਇਕੱਠੇ ਹੋ ਕੇ ਉੱਥੇ ਪੁੱਜੇ ਸੀ। ਦੋ ਹਜ਼ਾਰ ਸਤਾਰਾਂ 'ਚ ਅਸੀਂ ਦੁਬਾਰਾ ਇੱਕ ਡੈਲੀਗੇਸ਼ਨ ਲੈ ਕੇ ਬ੍ਰਿਟਿਸ਼ ਆਰਮੀ ਦਾ ਪੰਦਰਾਂ ਜਣਿਆਂ ਦਾ ਇੱਥੇ ਆਏ ਸੀ। ਤੇ ਉਸ ਤੋਂ ਬਾਅਦ ਹੀ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਕਿਤਾਬ ਲਿਖੀ ਜੋ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਪਬਲਿਸ਼ ਹੋਈ ਸੀ। ਉਹਨਾਂ ਨੇ ਵੀ ਜਦੋਂ ਖੋਜ ਕੀ ਕਰਦੇ ਸੀ ਤੇ ਮੇਰਾ ਹੀ ਨਾਮ ਆਉਂਦਾ ਸੀ ਬਾਹਰ, ਫਿਰ ਉਹਨਾਂ ਨੇ ਮੈਨੂੰ ਨਿਊਯਾਰਕ ਕਾਲ ਕੀਤੀ ਤੇ ਇਹਦੀ ਐਡਵਾਂਸਡ ਜੋ ਵੀ ਉਹਨਾਂ ਨੂੰ ਚਾਹੀਦਾ ਸੀ ਉਹ ਮੈਂ ਪ੍ਰੋਵਾਈਡ ਕਰਵਾਇਆ ਉਹਨਾਂ ਦੀ ਕਿਤਾਬ ਵਾਸਤੇ
ਜੀ।
ਤੇ ਦੋ ਹਜ਼ਾਰ ਸਤਾਰਾਂ 'ਚ ਸਟਾਰਟਿੰਗ 'ਚ ਇੱਕ ਵਿਜ਼ਨ ਆਇਆ ਸੀ ਵੀ ਇੱਕੀ ਸ਼ਹੀਦਾਂ ਦੇ ਕੋਈ ਪਿਕਚਰ ਨਹੀਂ ਹੈਗੀ ਅੱਜ ਤੱਕ। ਫਿਰ ਜਿਹੜੇ ਅਸੀਂ ਪਰਿਵਾਰ ਲੱਭੇ ਸੀ, ਉਹਨਾਂ ਪਰਿਵਾਰਾਂ ਦੇ ਇੱਕ ਫੈਮਿਲੀ ਦੇ ਵੀਹ ਪੱਚੀ ਫੋਟੋ ਇਕੱਠੇ ਕਰਕੇ ਇੱਕ ਆਰਟਿਸਟ ਲੱਭਿਆ ਨਾਭੇ ਦੇ ਵਿੱਚ, ਜਿਹੜਾ ਕਿ ਮੇਰਾ ਅਸਿਸਟੈਂਟ ਹੀ ਜਿਹੜਾ ਰਿਸਰਚ ਹੈਗਾ ਹੈ ਤਰਨਵੀਰ ਸਿੰਘ ਬੈਨੀਪਾਲ, ਉਸ ਦਾ ਟੀਚਰ ਸੀ।
ਜੀ,
ਉਸ ਨਾਲ ਗੱਲਬਾਤ ਕਰਕੇ ਉਹਨੂੰ ਪੱਚੀ ਵੀਹ ਪੱਚੀ ਫੋਟੋਆਂ ਦੇ ਕੇ ਵੀ ਇਹਨਾਂ ਚੋਂ ਫੀਚਰ ਲੈ ਕੇ ਨੱਕ, ਅੱਖ, ਕੰਨਾਂ ਤੇ ਇੱਕ ਸ਼ਹੀਦ ਸਿੰਘ ਦਾ ਤੂੰ ਪੋਰਟਰੇਟ ਤਿਆਰ ਕਰਨਾ।
ਜੀ।
ਪਹਿਲੇ ਪੋਰਟਰੇਟ ਨੂੰ ਤਕਰੀਬਨ ਡੇਢ ਮਹੀਨਾ ਲੱਗਾ। ਉਸ ਤੋਂ ਬਾਅਦ ਇੱਕੀ ਦੇ ਇੱਕੀ ਛੇ ਸੱਤ ਮਹੀਨਿਆਂ 'ਚ ਪੋਰਟਰੇਟ ਤਿਆਰ ਹੋ ਗਏ। ਇਸ ਤੋਂ ਬਿਨਾਂ ਓਰੀਜਨਲ ਜਿਹੜੇ ਪੋਰਟਰੇਟ ਅਸੀਂ AMRITSar ਵਾਰ ਮਿਊਜ਼ੀਅਮ ਉਹਨਾਂ ਨੂੰ ਦਿੱਤੇ ਨੇ, ਖਾਸੇ ਜਿਹੜਾ ਬਣਿਆ ਹੈ।
ਜੀ।
ਤੇ ਹੁਣ ਤੱਕ ਤਕਰੀਬਨ ਇੰਡੀਆ 'ਚ ਇਹਦੀਆਂ ਸੱਤ ਗੈਲਰੀਆਂ ਬਣਾ ਚੁੱਕੇ ਹਾਂ। ਇੰਗਲੈਂਡ ਦੇ ਵਿੱਚ ਪਿਛਲੇ ਵੀਕ ਆਏ ਸੀ ਉੱਥੋਂ ਦੇ ਪ੍ਰਬੰਧਕ ਡਰਬੀ ਤੋਂ, ਉਹਨਾਂ ਨੂੰ ਵੀ ਅਸੀਂ ਦੇ ਦਿੱਤੀ। ਦੋ ਮਹੀਨੇ ਬਾਅਦ ਉੱਥੇ ਵੀ ਲਾਇਬ੍ਰੇਰੀ ਬਣ ਜਾਏਗੀ, ਗੈਲਰੀ ਬਣੇਗੀ ਪੂਰੀ, ਸਾਰਾਗੜ੍ਹੀ ਦਾ ਇੱਕ ਰੂਮ ਉਹਨਾਂ ਨੇ ਦਿੱਤਾ। ਤੇ ਅੱਜ ਤੋਂ ਦੋ ਤਿੰਨ ਦਿਨ ਬਾਅਦ ਅਸੀਂ ਖਾਲਸਾ ਕਾਲਜ 'ਚ ਵੀ ਉਹਨਾਂ ਨੇ ਇੱਕ ਗੈਲਰੀ ਸਾਨੂੰ ਦੇ ਦਿੱਤੀ, ਉਹ ਵੀ ਸਾਰਾਗੜ੍ਹੀ ਦੇ ਨਾਂ ਤੇ ਡੈਡੀਕੇਟ ਹੋਏਗੀ।
ਓਕੇ ਜੀ।
ਇਸ ਤੋਂ ਬਿਨਾਂ ਇੱਕ ਮਾਡਲ ਤਿਆਰ ਕੀਤਾ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਲੜਾਈ ਬੈਟਲ ਕਿਸ ਤਰ੍ਹਾਂ ਹੋਈ, ਉਹਦਾ ਪੂਰਾ ਸਟਰਕਚਰ ਬਣਾਇਆ ਗਿਆ, ਪੋਸਟ ਲੜਾਈ ਤੋਂ ਪਹਿਲੇ ਕਿੱਦਾਂ ਦੀ ਦਿਖਦੀ ਸੀ, ਉਹੀ ਸੇਮ ਕਾਪੀ ਇਹਨਾਂ ਨੇ ਕੀਤੀ ਫਿਲਮ ਦੇ ਵਿੱਚ।
ਓਕੇ, ਠੀਕ ਹੈ।
ਹਾਂਜੀ। ਫਿਰ ਦੋਨੋਂ ਕਿਲਿਆਂ ਦੀ ਵੀ ਇਹੀ ਲੋਕੇਸ਼ਨ ਦਿੱਤੀ, ਉਹ ਉਹ ਜਿਹੜਾ ਮਾਡਲ ਇੱਥੇ ਸਾਰਾਗੜ੍ਹੀ ਗੁਰਦੁਆਰੇ AMRITSar ਪਿਆ ਹੈ ਜੀ।
ਜਿਹੜੇ ਪਰਿਵਾਰ ਤੁਸੀਂ ਦੱਸ ਰਹੇ ਜੇ Punjab ਦੇ ਵਿੱਚ, ਇਹ ਸਾਰੇ ਪਰਿਵਾਰ Punjab ਦੇ ਹੀ ਸਨ ਕਿਉਂਕਿ Punjab ਤੋਂ ਬਾਹਰ ਵੀ ਇਹ ਪਰਿਵਾਰ ਦੇ ਵਿੱਚ ਕੁਛ ਰਹਿੰਦੇ ਸੀ?
ਜਦੋਂ ਇਹ ਇਹਨਾਂ ਦੀ ਭਰਤੀ ਹੋਈ, ਇਹ ਜਿਹੜੀ ਰੈਜੀਮੈਂਟ ਬਣੀ ਸੀ ਛੱਤੀ ਸਿੱਖ ਰੈਜੀਮੈਂਟ, ਤੇਈ ਮਾਰਚ ਅਠਾਰਾਂ ਸੌ ਸਤਾਸੀ ਨੂੰ ਜਲੰਧਰ ਵਿੱਚ ਬਣੀ ਸੀ, ਪਰ ਇਹਦੀ ਭਰਤੀ ਪੂਰੇ ਸਾਰੇ Punjab ਪਾਕਿਸਤਾਨ 'ਚ ਵੀ ਹੋਈ ਸੀ।
ਇੱਕੀਆਂ ਚੋਂ ਉੱਨੀ ਪਰਿਵਾਰ ਲੱਭਣ ਦਾ ਇਹੀ ਕਾਰਨ ਆ ਵੀ ਦੋ ਪਰਿਵਾਰ ਜਿਹੜੇ ਸਾਹਿਬ ਸਿੰਘ ਤੇ ਇੱਕ ਦੂਸਰਾ ਸੀ ਦਿਆਲ ਸਿੰਘ, ਉਹਨਾਂ ਦੇ ਪਰਿਵਾਰ ਸ਼ਾਇਦ ਪਾਕਿਸਤਾਨ 'ਚ ਹੀ ਰਹਿ ਗਏ, ਉਹ ਮੂਵ ਹੋ ਕੇ ਇੱਧਰ ਨਹੀਂ ਆਏ, ਉਹ ਤਾਂ ਸਾਡੀ ਪਹੁੰਚ ਤੋਂ ਬਾਹਰ ਨੇ। ਤੇ ਹੁਣ ਇਹਨਾਂ ਦੇ ਪਰਿਵਾਰ ਵਰਲਡ ਵਾਈਡ ਫੈਲ ਚੁੱਕੇ ਨੇ। ਇਹਨਾਂ ਦੀ ਫੈਮਿਲੀ ਸਿਰਫ Punjab ਵਿੱਚ ਹੀ ਨਹੀਂ ਰਹਿੰਦੀ, ਹਰਿਆਣੇ 'ਚ ਵੀ ਕੁਛ ਪਰਿਵਾਰ ਨੇ, ਜੰਮ ਅੱਗੇ ਚੱਲ ਜਾਓ ਤੁਸੀਂ ਜੰਮੂ 'ਚ ਇੱਕ ਦੋ ਨੇ, ਇੰਗਲੈਂਡ, ਅਮਰੀਕਾ, ਕੈਨੇਡਾ, ਸਾਰੇ ਮੁਲਕਾਂ 'ਚ ਫੈਲ ਚੁੱਕੇ ਨੇ। ਹਾਂਜੀ,
ਤੇ ਜੇ ਗੱਲ ਕਰੀਏ ਕਿ ਫਿਲਮ ਜਿਹੜੀ ਬਣਾਈ ਹੈ, ਫਿਲਮ ਨੇ ਵਾਕਿਆ ਬਹੁਤ ਵਧੀਆ ਇੱਕ ਬਿਜ਼ਨਸ ਕੀਤਾ ਤੇ ਲੋਕਾਂ ਵਿੱਚ ਸਟੈਬਲਿਸ਼ ਕੀਤਾ ਵਾ, ਇਸ ਫਿਲਮ ਨੂੰ ਦਿਖਾਇਆ ਗਿਆ ਵਾ ਕੀ ਇਤਿਹਾਸ ਸੀ। ਲੋਕ ਫਿਲਮ ਦੇ ਰਾਹੀਂ ਤੇ ਚਲੋ ਦੇਖਦੇ ਪਏ, ਤੁਹਾਡੇ ਰਾਹੀਂ ਵੀ ਇਹ ਸੁਣਨਾ ਚਾਹਣਗੇ ਕਿ ਜਿਹੜੇ ਇਹ ਲੋਕ ਸਨ ਇਹਨਾਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਦਿੱਤੀਆਂ, ਪਹਿਲੇ ਉਹਨਾਂ ਨੇ ਕੀ ਕੀ ਕੀਤਾ ਸੀ, ਇਹਦੇ ਬਾਰੇ ਕੁਝ ਲੋਕ ਸਾਡੇ ਜਿਹੜੇ ਦਰਸ਼ਕ ਉਹਨਾਂ ਨੂੰ ਵੀ ਦੱਸ ਦਿਓ।
ਤੁਸੀਂ ਇੱਕੀ ਸਿੱਖਾਂ ਬਾਰੇ ਪੁੱਛਣਾ ਚਾਹੁੰਦੇ ਹੋ?
ਜੀ ਜੀ ਜੀ
ਓਕੇ। ਇੱਕੀ ਸਿੱਖ ਜਿਹੜੇ ਜਿਹੜੇ ਰੈਜੀਮੈਂਟ ਸੀ, ਛੱਤੀ ਸਿੱਖ ਰੈਜੀਮੈਂਟ, ਇਹਨਾਂ ਨੂੰ ਉਸ ਏਰੀਏ ਦਾ ਚਾਰਜ ਜਨਵਰੀ ਦੇ ਪਹਿਲੇ ਹਫਤੇ ਅਠਾਰਾਂ ਸੌ ਸਤਾਨਵੇਂ ਨੂੰ ਮਿਲਿਆ ਸੀ, ਲੜਾਈ ਤੋਂ ਅੱਠ ਮਹੀਨੇ ਪਹਿਲੇ, ਸੱਤ ਅੱਠ ਮਹੀਨੇ ਪਹਿਲੇ।
ਜੀ
ਤੇ ਉਸ ਤੋਂ ਲਗਾਤਾਰ ਸਾਰਾਗੜ੍ਹੀ ਲੜਾਈ ਤੋਂ ਪਹਿਲੇ ਵੀ ਛੋਟੀਆਂ-ਮੋਟੀਆਂ ਝੜਪਾਂ ਉੱਥੇ ਲਗਾਤਾਰ ਚੱਲਦੀਆਂ ਰਹੀਆਂ ਸੀ।
ਜੀ
ਨੌ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਬਹੁਤ ਜ਼ਿਆਦਾ ਹਮਲੇ ਹੋਏ ਸੀ ਲਾਖੜ ਤੇ ਗੁਲਿਸਤਾਨ ਕਿਲ੍ਹੇ ਦੇ ਉੱਤੇ।
ਹੂੰ ਹੂੰ
ਤੇ ਇਹ ਦੋਨਾਂ ਕਿਲ੍ਹਿਆਂ ਦੇ ਵਿਚਕਾਰ ਇਹ ਪੋਸਟ ਦਾ ਕੰਮ ਹੀ ਸੀ, ਹੀਲੀਓਗ੍ਰਾਫਿਕ ਦੇ ਥਰੂ ਇਹ ਮੈਸੇਜ ਪਹੁੰਚਾ ਦਿੰਦੀ ਸੀ ਵੀ ਇੱਕ ਕਿਲ੍ਹੇ ਨੂੰ ਦੂਸਰੇ ਕਿਲ੍ਹੇ ਦੀ ਮਦਦ ਵਾਸਤੇ।
ਜੀ
ਫਿਰ ਔਰਕਜ਼ਈ ਤੇ ਅਫਰੀਦੀ ਪਠਾਨਾਂ ਨੇ ਸੋਚਿਆ ਵੀ ਜਿੰਨੀ ਦੇਰ ਇਹ ਪੋਸਟ ਹੈਗੀ ਉਨੀ ਦੇਰ ਅਸੀਂ ਜਿੱਤ ਨਹੀਂ ਸਕਦੇ ਦੋਨਾਂ ਕਿਲ੍ਹਿਆਂ ਨੂੰ।
ਹੂੰ ਹੂੰ
ਉਹਨਾਂ ਨੇ ਫਿਰ ਪੱਚੀ ਹਜ਼ਾਰ ਦੀ ਗਿਣਤੀ ਦੇ ਵਿੱਚ ਇਕੱਠੇ ਹੋਏ, ਤਕਰੀਬਨ ਦਸ ਤੋਂ ਬਾਰਾਂ ਹਜ਼ਾਰ ਸਾਰਾਗੜ੍ਹੀ ਵੱਲ ਆਏ, ਦੂਸਰੇ ਜਿਹੜੇ ਦੋਨੋਂ ਕਿਲ੍ਹਿਆਂ ਦੇ ਰਸਤਿਆਂ 'ਚ ਖਲੋ ਗਏ ਵੀ ਉਹਨਾਂ ਕਿਲ੍ਹਿਆਂ ਤੋਂ ਸਾਰਾਗੜ੍ਹੀ ਦੀ ਹੈਲਪ ਲਈ ਕੋਈ ਆ ਨਾ ਆ ਸਕੇ।
ਹੂੰ ਹੂੰ
ਇਹੀ ਕਾਰਨ ਸੀ ਵੀ ਜਦੋਂ ਅਖੀਰ ਤੱਕ ਲੜਾਈ ਤੱਕ ਇਹਨਾਂ ਦੇ ਕੋਲ ਗੋਲੀ ਸਿੱਕਾ ਵੀ ਖਤਮ ਹੋ ਜਾਂਦਾ ਤੇ ਇਹਨਾਂ ਨੂੰ ਕੋਈ ਮਦਦ ਨਹੀਂ ਮਿਲਦੀ, ਕਿਉਂਕਿ ਉਹਨਾਂ ਨੇ ਰਸਤੇ ਰੋਕੇ ਹੁੰਦੇ ਨੇ।
ਜੀ
ਤੇ ਇੱਕੀ ਸਿੱਖਾਂ ਨੇ ਉਸ ਦਿਨ ਐਤਵਾਰ ਦਾ ਦਿਨ ਸੀ, ਉਹ ਵੀ ਮੈਂ ਖੋਜ ਕਰਕੇ ਲੱਭ ਲਿਆ ਸੀ।
ਜੀ
ਐਤਵਾਰ ਸਵੇਰੇ ਨੌ ਵਜੇ ਦੇ ਕਰੀਬ ਲੜਾਈ ਸ਼ੁਰੂ ਹੋਈ ਤੇ ਤਕਰੀਬਨ ਸੱਤ ਘੰਟੇ ਕੰਟੀਨਿਊਸ ਚੱਲਦੀ ਰਹੀ।
ਹੂੰ ਹੂੰ
ਤੇ ਸਿੱਖਾਂ ਕੋਲ ਗੋਲੀ ਸਿੱਕਾ ਖਤਮ ਹੋ ਗਿਆ ਸੀ। ਫਿਰ ਉਹਨਾਂ ਨੇ ਹੱਥੋਂ ਹੱਥੀ ਲੜਾਈ ਦੇ ਵਿੱਚ ਤਕਰੀਬਨ ਐਕਚੁਅਲੀ ਜਿਹੜੀ ਇਫੈਕਟ ਹੈਗੇ ਆ ਰਿਸਰਚ ਦੇ ਮੁਤਾਬਕ ਜਿਹੜੇ ਬਾਹਰ ਨਿਕਲੇ ਨੇ, ਉਹਦੇ ਮੁਤਾਬਕ ਇੱਕ ਸੌ ਅੱਸੀ ਤੋਂ ਦੋ ਸੌ ਕਬਾਇਲੀਆਂ ਨੂੰ ਸਿੱਖਾਂ ਨੇ ਮਾਰ ਦਿੱਤਾ ਸੀ ਲੜਾਈ ਦੇ ਆਖਰੀ ਦਮ ਤੱਕ।
ਜੀ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਕਬਾਇਲੀਆਂ ਨੇ ਸਾਰਾਗੜ੍ਹੀ ਪੋਸਟ ਨੂੰ ਸ਼ਾਮ ਨੂੰ ਕੈਪਚਰ ਕਰ ਲਿਆ, ਕੰਟਰੋਲ ਕਰ ਲਿਆ। ਤੇ ਜਿਹੜੀ ਗੱਲ ਫਿਲਮ 'ਚ ਨਹੀਂ ਦਿਖਾਈ ਗਈ ਉਹ ਮੈਂ ਅੱਗੇ ਤੁਹਾਨੂੰ ਦੱਸ ਦਿੰਦਾ, ਉਹ ਬਹੁਤ ਹੀ ਜ਼ਿਆਦਾ ਦਰਦਨਾਕ ਚੀਜ਼ ਸੀ।
ਜੀ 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 ਉਹੀ ਸੁਣਨਾ ਚਾਹ
ਉਹਨਾਂ ਨੇ ਹਮਲਾ ਕਰਨ ਤੋਂ ਬਾਅਦ ਸਿੱਖਾਂ ਦੇ ਟੋਟੇ-ਟੋਟੇ ਕੀਤੇ, ਇੱਕੀ ਸਿੱਖਾਂ ਦੇ।
ਜੀ ਜੀ
ਤੇ ਉਸ ਤੋਂ ਬਾਅਦ ਇਹਨਾਂ ਚੋਂ ਪੰਜ ਹਜ਼ਾਰ ਦੇ ਕਰੀਬ ਇੱਥੇ ਰੁਕ ਗਏ ਸੀ। ਫਿਰ ਗੁਲਬਾਦਸ਼ਾਹ ਦੀ ਅਗਵਾਈ 'ਚ ਇਹਨਾਂ ਨੇ ਗੁਲਿਸਤਾਨ 'ਤੇ ਹਮਲਾ ਕੀਤਾ।
ਹੂੰ ਹੂੰ
ਉੱਥੇ ਲੜਾਈ ਸਾਰੀ ਰਾਤ ਚੱਲਦੀ ਰਹੀ, ਅਗਲੇ ਦਿਨ ਚੱਲੀ। ਤੇ ਹੰਗੂ ਏਰੀਆ ਇੱਥੋਂ ਤਕਰੀਬਨ ਮੈਦਾਨੀ ਏਰੀਏ ਤੋਂ ਬਾਰਾਂ ਕਿਲੋਮੀਟਰ ਤੇ ਟੋਟਲ ਸਾਰਾਗੜ੍ਹੀ ਦੀ ਚੜ੍ਹਾਈ ਪਾ ਕੇ ਚਾਲੀ ਤੋਂ ਇਕਤਾਲੀ ਕਿਲੋਮੀਟਰ ਹੈਗਾ। ਉਸ ਜਗ੍ਹਾ 'ਤੇ ਬ੍ਰਿਟਿਸ਼ ਗਨਸ ਹੈਗੀਆਂ ਸੀ, ਕਿਉਂਕਿ ਪਹਾੜੀ ਏਰੀਆ ਹੋਣ ਕਰਕੇ ਉੱਪਰ ਤੋਪਾਂ ਨਹੀਂ ਚੜ੍ਹ ਸਕਦੀਆਂ ਸੀ।
ਹੂੰ ਹੂੰ
ਲੌਕਹਾਰਟ ਕਿਲੇ ਤੋਂ ਉੱਥੇ ਮੈਸੇਜ ਪਿੱਛੇ ਚੱਲ ਜਾਂਦਾ ਜਨਰਲ ਬਿਕਸ ਨੂੰ। ਬਿਕਸ ਪੈਦਲ ਆਪਣੀ ਯਾਤਰਾ ਸ਼ੁਰੂ ਕਰਕੇ ਉੱਥੋਂ ਤੱਕ ਆਉਂਦਾ, ਕਿਉਂਕਿ ਉੱਥੋਂ ਉਦੋਂ ਘੋੜਿਆਂ ਦਾ ਵੀ ਕੋਈ ਸਬੰਧ ਨਹੀਂ, ਸਿਰਫ ਉਹ ਜਿਹੜੇ ਅੰਗਰੇਜ਼ ਆਫੀਸਰ ਹੁੰਦੇ ਸੀ ਉਹ ਘੋੜੇ ਦੇ ਹੁੰਦੇ ਸੀ, ਬਾਕੀ ਸਾਰੇ ਪੈਦਲ ਸਫ਼ਰ ਕਰਦੇ ਸੀ, ਕੋਈ ਗੱਡੀਆਂ ਨਹੀਂ ਚੱਲਦੀਆਂ ਸੀ। ਤੇ ਬ੍ਰਿਟਿਸ਼ ਗਨਸ ਨੇ ਉੱਥੋਂ, ਕਿਉਂਕਿ ਇਹ ਜਿਹੜੀ ਸਾਰਾਗੜ੍ਹੀ ਪੋਸਟ ਇਹਨਾਂ ਦੇ ਕੰਟਰੋਲ 'ਚ ਆ ਗਈ ਸੀ, ਤੇ ਬ੍ਰਿਟਿਸ਼ ਆਫੀਸਰ ਨੇ ਡਿਸੀਜਨ ਲਿਆ ਵੀ ਇਹ ਪੋਸਟ ਨੂੰ ਖੁਦ ਹੀ ਡਿਸਟਰੋਏ ਕਰੀਏ, ਕਿਉਂਕਿ ਇਹ ਦੋਨਾਂ ਕਿਲਿਆਂ ਦੇ ਉੱਪਰ ਇੱਥੋਂ ਫਿਰ ਹਮਲਾ ਕਰਿਆ ਕਰਨਗੇ। ਉਹ ਅੱਗੇ ਤੇ ਉਹ ਮੈਦਾਨੀ ਏਰੀਏ 'ਚ ਰਹਿੰਦੇ ਸੀ ਸਾਰੇ ਕਬਾਇਲੀ ਪਠਾਨ, ਤੇ ਇਹ ਉਹਨਾਂ ਦਾ ਇੱਕ ਕਿਲ੍ਹਾ ਬਣ ਜਾਏਗਾ। ਇਹਨਾਂ ਨੇ ਆਪਣੀਆਂ ਹੀ ਤੋਪਾਂ ਦੇ ਨਾਲ ਬ੍ਰਿਟਿਸ਼ ਕੈਨਨਸ ਨੇ ਸਾਰਾਗੜ੍ਹੀ ਪੋਸਟ ਨੂੰ ਡਿਸਟਰੋਏ ਕੀਤਾ ਤੇ ਉਸ ਲੜਾਈ ਦੇ ਵਿੱਚ ਤਕਰੀਬਨ ਚਾਰ ਸੌ ਦੇ ਕਰੀਬ ਪਠਾਨ ਮਾਰੇ ਗਏ।
ਜੀ।
ਤੇ ਗੁਲਿਸਤਾਨ ਤੇ ਜਿਹੜੀ ਲੜਾਈ ਚੱਲ ਰਹੀ ਸੀ, ਉੱਥੋਂ ਸਿੱਖਾਂ ਨੇ ਉਹਨਾਂ ਤੇ ਜ਼ਬਰਦਸਤ ਹਮਲਾ ਕੀਤਾ, ਇੱਕ ਸੌ ਪਚੱਤਰ ਦੇ ਕਰੀਬ ਸਿੱਖ ਉੱਥੇ ਸੀ। ਉਸ ਲੜਾਈ 'ਚ ਵੀ ਕਬਾਇਲੀਆਂ ਦੀ ਹਾਰ ਹੋਈ ਤੇ ਉਹਨਾਂ ਨੇ ਉੱਥੋਂ ਦੌੜਨਾ ਸ਼ੁਰੂ ਕੀਤਾ। ਫਿਰ ਸਿੱਖਾਂ ਨੇ ਕੀ ਕੀਤਾ? ਸਿੱਖਾਂ ਨੇ ਕਬਾਇਲੀਆਂ ਦੇ ਪਿੱਛਾ ਕੀਤਾ ਤੇ ਉਹਨਾਂ ਦੇ ਚਾਰ ਝੰਡੇ ਖੋਹ ਲਏ, ਜਿਹੜੇ ਉਹ ਹੱਥ 'ਚ ਫੜ ਕੇ ਆਪਣੇ ਆਪਣੇ ਲਸ਼ਕਰ ਦੇ ਤੌਰ ਤੇ ਚੱਲ ਰਹੇ ਸੀ। ਤੇ ਲਸ਼ਕਰ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ ਆ, ਉਸ ਸਮੇਂ ਵੀ ਸਿਰਫ ਸਿੱਖਾਂ ਨੇ ਇਹਨਾਂ ਨੂੰ ਰੋਕਿਆ ਸੀ। ਅੱਜ ਵੀ ਇਹ ਲਸ਼ਕਰ ਬਣ ਕੇ ਇੰਡੀਆ 'ਚ ਟੈਰਰਿਸਟ ਅਟੈਕ ਕਰ ਰਹੇ ਨੇ। ਇਹ ਲਸ਼ਕਰੇ ਤੋਂ ਬੈ ਸਾਰੇ ਉਹਨਾਂ ਤੋਂ ਹੀ ਨਿਕਲੇ ਨੇ, ਇਹ ਉਹੀ ਕਬਾਇਲੀ ਹੈ ਸਾਰੇ। ਸ਼ੁਰੂਆਤ ਉੱਥੋਂ ਹੀ ਹੋਈ ਸੀ, ਉਹਨਾਂ ਨੂੰ ਵੀ ਸਿੱਖਾਂ ਨੇ ਉਦੋਂ ਰੋਕਿਆ ਸੀ ਤੇ ਅੱਜ ਵੀ ਅਸੀਂ ਕਸ਼ਮੀਰ 'ਚ ਰੋਕ ਰਹੇ ਉਹਨਾਂ ਨੂੰ।
ਜੀ।
ਤੇ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਦੋਂ ਸਾਰੇ ਪਠਾਨ ਦੌੜ ਗਏ, ਟੋਟਲ ਇਸ ਲੜਾਈ 'ਚ ਛੇ ਸੌ ਪਠਾਨ ਮਾਰੇ ਗਏ ਸੀ, ਜਿਹੜਾ ਐਕਚੁਅਲ ਫੈਕਟ ਹੈਗਾ ਰਿਟਨ 'ਚ।
ਓਕੇ।
ਸਿੱਖਾਂ ਨੇ ਉਸੇ ਸ਼ਾਮ ਚਾਰ ਵਜੇ ਦੇ ਕਰੀਬ ਗੁਲਿਸਤਾਨ ਕਿਲੇ ਤੋਂ ਚਾਰ ਜਿਹੜੇ ਉਹਨਾਂ ਦੇ ਫਲੈਗ ਖੋਏ ਸੀ ਪਠਾਨਾਂ ਤੋਂ, ਉਹਨਾਂ ਨੂੰ ਲੈ ਕੇ ਸਾਰਾਗੜ੍ਹੀ ਪੋਸਟ ਤੇ ਮਾਰਚ ਕੀਤਾ।
ਜੀ।
ਉੱਥੇ ਮਾਰਚ ਕਰਕੇ ਇੱਕੀ ਸਿੱਖਾਂ ਦੇ ਜੋ ਬਚੇ ਹੋਏ ਸਰੀਰ ਦੇ ਟੁਕੜੇ ਸੀ ਉਹਨਾਂ ਨੂੰ ਇਕੱਠਾ ਕੀਤਾ, ਉਸ ਜਗ੍ਹਾ 'ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤੇ ਉਸ ਦਿਨ ਤੋਂ ਬਾਅਦ ਤਕਰੀਬਨ ਪੱਚੀ ਸਤੰਬਰ ਤੋਂ ਲੈ ਕੇ ਅਠਾਈ ਸਤੰਬਰ ਦੇ ਵਿੱਚ ਵਿੱਚ ਉਹੀ ਪੱਥਰਾਂ ਨੂੰ ਲੈ ਕੇ ਉੱਥੇ ਇੱਕ ਪਿਰਾਮਿਡ ਟਾਈਪ ਇੱਕ ਯਾਦਗਾਰ ਬਣਾਈ ਗਈ।
ਜੀ।
ਉਹ ਯਾਦਗਾਰ ਉੱਨੀ ਸੌ ਸੱਤਰ ਇਕਹੱਤਰ 'ਚ ਉੱਥੇ ਭੁਚਾਲ ਆਉਣ ਕਰਕੇ ਆਪੇ ਟੱਟ ਗਈ ਸੀ। ਅੱਜ ਵੀ ਉਸ ਏਰੀਏ ਦੇ ਜਿਹੜੇ ਪਠਾਨ ਨੇ ਉਸ ਪਹਾੜੀ ਤੇ ਜਾਣ ਤੋਂ ਡਰਦੇ ਨੇ, ਕਹਿੰਦੇ ਇੱਥੇ ਧਰਮਸ਼ਾਲਾ ਤੇ ਸਿੱਖਾਂ ਦਾ ਕਬਜ਼ਾ ਹੈ। ਅੱਜ ਵੀ ਕੋਈ ਬੱਕਰੀਆਂ ਚਰਾਉਣ ਵੀ ਨਹੀਂ ਜਾਂਦਾ, ਜਿਹੜੀ ਮੇਰੀ ਉੱਥੇ ਮੇਰੀ ਗੱਲਬਾਤ ਹੋਈ ਉਹਨਾਂ ਨਾਲ। ਤੇ ਆਉਣ ਵਾਲੇ ਸਮੇਂ 'ਚ ਮੈਂ ਉੱਥੇ ਜਾ ਰਿਹਾ ਸ਼ਾਇਦ ਇਸੇ ਸਾਲ 'ਚ ਹੀ, ਤੇ ਅਸੀਂ ਉਸ ਜਗ੍ਹਾ 'ਤੇ ਇੱਕ ਸਿੱਖਾਂ ਦਾ ਮੈਮੋਰੀਅਲ ਬਣਾ ਰਹੇ ਹਾਂ। ਅਸੀਂ ਨਿਸ਼ਾਨ ਸਾਹਿਬ ਹਰ ਵਾਰੀ ਚੇਂਜ ਨਹੀਂ ਕਰ ਸਕਦੇ, ਮੈਂ ਉਸ ਟਾਈਪ ਦੀ ਕੋਈ ਚੀਜ਼ ਬਣ ਉੱਥੇ ਬਣਾਵਾਂਗਾ ਜਿਹੜੀ ਕਿ ਇੱਕੀ ਸਿੱਖਾਂ ਦੇ ਨਾਮ ਲਿਖੇ ਜਾਣਗੇ, ਤੇ ਇੱਕ ਉੱਥੇ ਸ਼ਾਇਦ ਨਿਸ਼ਾਨ ਸਾਹਿਬ ਟਾਈਪ ਕੋਈ ਖੰਡਾ ਅਸੀਂ ਲਾਵਾਂਗੇ ਜੋ ਪੱਥਰ ਦਾ ਜਾਂ ਸਟੀਲ ਦਾ ਬਣਿਆ ਹੋਏਗਾ। ਤੇ ਹੰਗੂ ਜਿਹੜਾ ਇਹ ਜਗ੍ਹਾ ਹੈ, ਇਸ ਤੋਂ ਤੁਹਾਨੂੰ ਮੈਂ ਦੱਸਿਆ ਜਿੱਥੋਂ ਬ੍ਰਿਟਿਸ਼ ਆਰਮੀ ਨੇ ਗਨਸ ਚਲਾਈਆਂ ਸੀ, ਉਸ ਜਗ੍ਹਾ ਦੇ ਇੱਕ ਲੋਕਲ ਭਾਈਚਾਰੇ ਨੂੰ ਲੈ ਕੇ, ਜਿਨ੍ਹਾਂ 'ਚ ਛੇ ਸੱਤ ਪਰਿਵਾਰ ਹਿੰਦੂ ਰਹਿੰਦੇ ਨੇ ਤੇ ਚਾਰ ਪਰਿਵਾਰ ਸਿੱਖ ਨੇ, ਉਹਨਾਂ ਨਾਲ ਗੱਲਬਾਤ ਕਰਕੇ ਇੱਕ ਜਗ੍ਹਾ ਲੈ ਕੇ ਅਸੀਂ ਗੁਰਦੁਆਰੇ ਦੀ ਸ਼ੁਰੂਆਤ ਕੀਤੀ ਹੈ, ਜਿਸ ਦਾ ਨਾਮ ਰੱਖਿਆ ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ।
ਓਕੇ।
ਤੇ ਲੌਕਹਰਟ ਕਿਲੇ ਦੀ ਬੈਕ ਸਾਈਡ ਤੇ ਇੱਕ ਯਾਦਗਾਰ ਉੱਨੀ ਸੌ ਇੱਕ 'ਚ ਹੀ ਬਣੀ ਸੀ। ਉਹਦੇ ਯਾਦਗਾਰ ਦੇ ਚਾਰੇ ਪਾਸੇ ਫਿਲਮ ਦੇ ਲਾਸਟ ਤੇ ਉਹ ਯਾਦਗਾਰ ਦਿਖਾਈ ਗਈ, ਉਹ ਮੈਂ ਹੀ ਪਿਕਚਰਸ ਪ੍ਰੋਵਾਈਡ ਕਰਾਈਆਂ ਇਹਨਾਂ ਨੂੰ, ਜਿਹੜਾ ਇੱਕ ਮੀਨਾਰ ਜਿਹਾ ਖਲੋਤਾ। ਤੇ ਉਹਦੇ ਚਾਰੇ ਸਾਈਡ ਤੇ ਹਿੰਦੀ, ਇੰਗਲਿਸ਼, ਪੰਜਾਬੀ ਤੇ ਹਿੰਦੀ 'ਚ ਇੱਕੀ ਸਿੱਖਾਂ ਦੀ ਡਿਟੇਲ ਲਿਖੀ ਆ, ਨਾਮ ਸਾਰੇ ਦਿੱਤੇ। ਤੇ ਇਹ ਸਾਡੇ ਲਈ ਬੜੀ ਮਾੜੀ ਗੱਲ ਆ, ਇੰਟਰਨੈਟ ਤੇ ਜਿਹੜਾ ਵੀ ਇਨਫੋਰਮੇਸ਼ਨ ਸਾਰਾਗੜ੍ਹੀ ਦੀ ਮਿਲਦੀ ਉਹ ਅੱਸੀ ਪਰਸੈਂਟ ਤੋਂ ਜ਼ਿਆਦਾ ਝੂਠੀ ਹੈ।
ਜੀ।
ਇੱਕੀ ਸਿੱਖਾਂ ਦੇ ਨਾਮ ਵੀ ਕਈਆਂ ਨੇ ਮਿਕਸ ਕਰਕੇ ਗਲਤ ਲਿਖਣੇ ਸ਼ੁਰੂ ਕਰ ਦਿੱਤੇ ਨੇ। ਉਹ ਬੜਾ ਇਹ ਮਤਲਬ ਹਰ ਇਤਿਹਾਸ 'ਚ ਇਹਨਾਂ ਦੀ ਮਿਲਾਵਟ ਕਰਨ ਦੀ ਸ਼ੁਰੂ ਤੋਂ ਆਦਤ ਆ ਸਾਰਿਆਂ ਦੀ। ਉਹ ਜਿਹੜਾ ਉੱਨੀ ਸੌ ਇੱਕ 'ਚ ਮੈਮੋਰੀਅਲ ਬਣਿਆ ਸੀ, ਉਹ ਵੀ ਬਿਲਕੁਲ ਪਹਾੜ ਦੇ ਕਾਰਨਰ ਤੇ ਆ, ਤੇ ਉਹਦੀ ਇੱਕ ਸਾਈਡ ਤੋਂ ਮਿੱਟੀ ਖੋਰ ਰਹੀ ਸੀ ਤੇ ਉਹ ਵੀ ਦੋ ਚਾਰ ਸਾਲ 'ਚ ਡਿੱਗ ਜਾਣਾ ਸੀ। ਹੁਣ ਮੈਂ ਕੋਸ਼ਿਸ਼ ਕਰਕੇ ਅਸੀਂ ਉੱਥੇ ਉਹਦੀ ਰਿਪੇਅਰ ਸ਼ੁਰੂ ਕਰਵਾ ਦਿੱਤੀ ਹੈ ਦੋ ਵੀਕ ਪਹਿਲੇ, ਪਾਕਿਸਤਾਨ ਆਰਮੀ ਦੇ ਅੰਡਰ ਕੰਟਰੋਲ 'ਚ। ਉਹਨਾਂ ਦੇ ਆਫੀਸਰਸ ਨਾਲ ਮੇਰੀ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਜੀ ਇਹ ਸਿੱਖਾਂ ਦੀ ਇਤਿਹਾਸਕ ਚੀਜ਼ ਹੈ, ਇੱਥੇ ਤੁਸੀਂ ਜੋ ਮਰਜ਼ੀ ਕਰਵਾਉਣਾ ਕਰਾ ਲਓ। ਤੇ ਜਿਹੜੀਆਂ ਮੈਂ ਦੱਸਿਆ ਸੀ ਚਾਰ ਪਲੇਟਾਂ ਲੱਗੀਆਂ ਸੀ, ਉਹ ਪਠਾਨ ਪੁੱਟ ਕੇ ਲੈ ਗਏ ਸੀ, ਮਾਰਬਲ ਟਾਈਲਸ।
ਜੀ।
ਉਹ ਫਿਰ ਇਸਲਾਮਾਬਾਦ ਤੋਂ ਪਿਛਲੇ ਤਿੰਨ ਵੀਕ ਤੋਂ ਮੈਂ ਇਹੀ ਕੰਮ ਕਰ ਰਹੀ ਸੀ, ਇਸਲਾਮਾਬਾਦ ਤੋਂ ਬੰਨ ਕੇ ਉਹ ਜਾ ਕੇ ਅਸੀਂ ਇੰਸਟਾਲ ਕਰ ਦਿੱਤੀਆਂ, ਨਵੀਆਂ ਪਲੇਟਸ ਲੱਗ ਗਈਆਂ। ਔਰ ਇਹ ਚਾਰੇ ਪਾਸੇ ਗ੍ਰਿਲ ਲਾ ਕੇ ਜਿਹੜੇ ਪੱਥਰ ਡਿੱਗ ਰਹੇ ਸੀ ਉਹਨਾਂ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਮਿਸਤਰੀ। ਤੇ ਇਹ ਸਾਰੀ ਦੀ ਸਾਰੀ ਲੇਬਰ ਜਿਹੜੀ ਸੀ ਹਾਇਰ ਕੀਤੀ ਹੈ, ਉਹੀ ਪਠਾਨਾਂ ਦੇ ਬੱਚੇ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਅੱਜ ਉਹੀ ਉੱਥੇ ਕੰਮ ਕਰ ਰਹੇ ਨੇ। ਤੇ ਇਸ ਦੇ ਆਸੇ-ਪਾਸੇ ਕਿਉਂਕਿ ਇਹ ਹਿਸਟੋਰੀਕਲ ਪਲੇਸ ਹੋਣ ਕਰਕੇ ਪਾਕਿਸਤਾਨ ਦੇ ਵੱਖਰੇ ਵੱਖਰੇ ਸਕੂਲਾਂ ਤੋਂ ਟੂਰ ਉੱਥੇ ਜਾਂਦੇ ਨੇ ਬੱਚਿਆਂ ਦੇ, ਉਹਨਾਂ ਦੀ ਸਹੂਲਤ ਵਾਸਤੇ ਅਸੀਂ ਵੀ ਉਹ ਜਾ ਕੇ ਸਾਡੀ ਜਗ੍ਹਾ ਵੇਖਣ, ਸਿੱਖਾਂ ਦੀ ਬਹਾਦਰੀ ਦਾ ਉਹਨਾਂ ਨੂੰ ਪਤਾ ਲੱਗੇ। ਅਸੀਂ ਇਸ ਮੈਮੋਰੀਅਲ ਦੇ ਫਰੰਟ ਦੇ ਉੱਤੇ ਇੱਕ ਪਾਰਕ ਬਣਾ ਰਹੇ ਹਾਂ ਉਸ ਦਾ ਵੀ ਕੰਮ ਸ਼ੁਰੂ ਹੋ ਚੁੱਕਾ ਹੈ।
ਜੀ,
ਤੇ ਉਹਦਾ ਗਾਰਡਨ ਦਾ ਨਾਮ ਅਸੀਂ ਰੱਖਿਆ ਸਾਰਾਗੜ੍ਹੀ ਗਾਰਡਨ, ਜੋ ਕਿ ਇਸ ਸਾਲ ਦੇ ਐਂਡ ਤੱਕ ਕੰਪਲੀਟ ਹੋ ਜਾਏਗਾ।
ਠੀਕ।
ਹਾਂਜੀ।
ਕਿੰਨੀ ਦੇਰ ਕਿੰਨੀ ਲੱਗੀ ਕਿਤਾਬ ਨੂੰ ਲਿਖਦਿਆਂ? ਕਿਉਂਕਿ ਸਿੱਖੀ ਨਾਲ ਜੋੜਨ ਦੀ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਪਏ ਆ, ਜਿਹੜੇ ਯੁਵਕ ਜਿਹੜੇ ਭਟਕ ਚੁੱਕੇ ਹੋਏ ਨੇ ਆਪਣੇ ਮੁੱਦੇ, ਤੁਸੀਂ ਕਿੰਨੀ ਦੇਰ ਲਾ ਚੁੱਕੇ ਇਸ ਕਿਤਾਬ ਦੇ ਉੱਤੇ? ਸ਼ੁਰੂਆਤ ਕਿੱਥੋਂ ਹੋਈ ਸੀ, ਕਿਤਾਬ ਕਦੋਂ ਤੁਸੀਂ ਸ਼ੁਰੂ ਕੀਤੀ ਲਿਖਣੀ?
ਹਾਂਜੀ, ਜਦੋਂ ਮੈਂ ਦੱਸਿਆ ਤੁਹਾਨੂੰ ਵੀ ਛੋਟੇ ਛੋਟੇ ਆਰਟੀਕਲ ਸਤਾਸੀ ਤੋਂ ਹੀ ਸ਼ੁਰੂ ਕਰ ਦਿੱਤੇ ਸੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਉੱਨੀ ਪਰਿਵਾਰਾਂ ਦੀ ਅਸੀਂ ਲੱਭ ਲਿਆ ਸੀ, ਫਿਰ ਕਾਫੀ ਸਟੋਰੀਆਂ ਉਹਨਾਂ ਕੋਲੋਂ ਸੁਣਨ ਨੂੰ ਮਿਲੀਆਂ ਤੇ ਉਦੋਂ ਹੀ ਇਹਦਾ ਕੱਚਾ ਚਿੱਠਾ ਤਿਆਰ ਹੋ ਚੁੱਕਾ ਸੀ।
ਜੀ।
ਪਰ ਦਾਣਾ ਪਾਣੀ ਇੱਦਾਂ ਦਾ ਸੀ, ਮੈਂ ਅਮਰੀਕਾ ਚਲਾ ਗਿਆ, ਫਿਰ ਗੈਪ ਥੋੜ੍ਹਾ ਪੈ ਗਿਆ, ਫਿਰ ਦੋ ਹਜ਼ਾਰ ਗਿਆਰਾਂ ਤੋਂ ਦੁਬਾਰਾ ਇਹ 'ਤੇ ਕੰਮ ਸ਼ੁਰੂ ਕੀਤਾ ਤੇ ਦੋ ਹਜ਼ਾਰ ਚੌਦਾਂ 'ਚ ਬੁੱਕ ਕੰਪਲੀਟ ਹੋ ਕੇ ਬਾਹਰ ਆ ਗਈ ਸੀ। ਤੇ ਹੁਣ ਵੀ ਕੰਮ ਲਗਾਤਾਰ ਜਾਰੀ ਹੈ, ਇਹ ਖਤਮ ਨਹੀਂ ਹੋਇਆ ਅਜੇ। ਉਸ ਸਮੇਂ ਰੈਜੀਮੈਂਟ ਦਾ ਲੈਫਟੀਨੈਂਟ ਕਰਨਲ ਜੌਨ ਹਾਰਟਨ ਸੀ ਜਿਹੜਾ, ਉਹਨੂੰ ਇੱਕ ਸੌ ਤੇਈ ਸਾਲ ਬਾਅਦ ਉਹਦੀ ਫੈਮਿਲੀ ਨੂੰ ਫਰਾਂਸ 'ਚ ਮੈਂ ਲੱਭ ਲਿਆ ਤੇ ਆਉਣ ਵਾਲੇ ਕੁਝ ਮਹੀਨਿਆਂ ਤੱਕ ਉਹਨਾਂ ਨੂੰ ਮੈਂ ਮਿਲਣ ਜਾ ਰਿਹਾ, ਉਹਨਾਂ ਕੋਲੋਂ ਬਹੁਤ ਕੁਝ ਮਿਲੇਗਾ। ਤੇ ਇੱਕ ਗੱਲ ਮੈਂ ਕਹਿਣਾ ਚਾਹਾਂਗਾ Punjab ਦੇ ਡਾਇਰੈਕਟਰਾਂ ਨੂੰ ਵੀ ਜੇ ਕੋਈ ਪੰਜਾਬੀ 'ਚ ਵੀ ਇਹਨੂੰ ਫਿਲਮ ਬਣਾਉਣਾ ਚਾਹੇ ਤਾਂ ਮੈਂ ਫ੍ਰੀ ਹਰ ਚੀਜ਼ ਪ੍ਰੋਵਾਈਡ ਕਰਨ ਲਈ ਤਿਆਰ ਹਾਂ। ਤੇ ਕੇਸਰੀ ਦਾ ਸੈਕੰਡ ਐਡੀਸ਼ਨ ਵੀ ਬਣ ਸਕਦਾ ਹੈ, ਕਿਉਂਕਿ ਇਹ ਜਿੱਦਾਂ ਹੁਣੇ ਮੈਂ ਦੱਸਿਆ ਵੀ ਸਾਰਾਗੜ੍ਹੀ ਲੜਾਈ ਤੋਂ ਬਾਅਦ ਕੀ ਹੋਇਆ ਸੀ, ਉਹ ਵੀ ਸੈਕੰਡ ਐਡੀਸ਼ਨ 'ਚ ਸੈਕੰਡ ਪਾਰਟ ਫਿਲਮ ਦਾ ਬਣ ਕੇ ਉਹ ਸਾਰੀ ਚੀਜ਼ ਦਿਖਾਈ ਜਾ ਸਕਦੀ ਹੈ।
ਜੀ ਠੀਕ। ਸਰਕਾਰਾਂ ਵੱਲੋਂ ਸਹਿਯੋਗ ਮਿਲਦਾ ਪਿਆ ਕੁਛ?
ਨਹੀਂ ਜੀ, ਕਿਸ ਕਿਸਮ ਦਾ ਤੁਸੀਂ ਸਹਿਯੋਗ ਕਰ ਰਹੇ ਹੋ?
ਕੋਈ ਵੀ ਸਹਿਯੋਗ, ਜਿਸ ਤਰ੍ਹਾਂ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਕਿਤਾਬ ਲਿਖਦੇ ਪਏ ਜੇ, ਭੱਜ ਦੌੜ ਵੀ ਹੁੰਦੀ ਹੈ, ਹਰ ਤਰੀਕੇ ਦੇ ਨਾਲ ਤੁਹਾਨੂੰ ਜਾਣਾ ਵੀ ਪੈਂਦਾ ਕਿਤੇ ਨਾ ਕੁਛ, ਸਰਕਾਰਾਂ ਵੱਲੋਂ ਕੋਈ ਅਵਾਰਡ ਦਿੱਤਾ ਗਿਆ ਵਾ ਜਾਂ ਕਿਸੇ ਉਹ ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਅਜੇ ਤੱਕ?
ਹਾਂਜੀ, ਅਵਾਰਡ ਦੀ ਜਿਹੜੀ ਗੱਲ ਕਹਿ ਸਕਦੇ ਹਾਂ ਅਸੀਂ, ਕੈਪਟਨ ਅਮਰਿੰਦਰ ਸਿੰਘ ਨੇ ਮਾਨ ਸਨਮਾਨ ਦਿੱਤਾ ਸੀ, ਸਟੇਟ ਅਵਾਰਡ ਮੈਨੂੰ ਮਿਲਿਆ। ਉਹਨਾਂ ਨੇ ਸਪੈਸ਼ਲ ਗੈਸਟ ਬੁਲਾਇਆ ਸੀ। ਪਹਿਲਾ ਜਿਹੜਾ ਆਰਮੀ ਦਾ ਮਿਲਟਰੀ ਲਿਟਰੇਚਰ ਦਾ ਇਵੈਂਟ ਹੋਇਆ ਸੀ ਚੰਡੀਗੜ੍ਹ, ਉਸ ਤੋਂ ਪਹਿਲੇ ਜਦੋਂ ਵਾਰ ਮਿਊਜ਼ੀਅਮ ਖੁੱਲਿਆ ਸੀ, ਬਾਦਲ ਸਰਕਾਰ ਨੇ ਵੀ ਇਨਵਾਈਟ ਕੀਤਾ ਸੀ ਤੇ ਦੋਨੋਂ ਵਾਰੀ ਉਹ ਮਾਨ ਸਨਮਾਨ ਕਰ ਚੁੱਕੇ ਨੇ। ਬਟ ਜਿਹੜਾ ਤੁਸੀਂ ਕਹੋਗੇ ਵੀ ਇਹ ਖੋਜ ਦੇ ਉੱਤੇ ਜਿਹੜੀ ਇਨਵੈਸਟਮੈਂਟ ਮੈਂ ਕਰ ਰਿਹਾ ਜਾਂ ਉੱਥੇ ਗੁਰਦੁਆਰਾ ਬਣਾ ਰਿਹਾ, ਮੈਮੋਰੀਅਲ ਦੀ ਰਿਪੇਅਰ ਕਰਾਈ ਹੈ, ਇਹ ਸਾਰਾ ਸਾਰਾ ਮੈਂ ਆਪਣੀ ਪਾਕਟ ਮਨੀ ਚੋਂ ਕਰਦਾ, ਕੁਛ ਕਿਸੇ ਕੋਲੋਂ ਕਦੀ ਨਹੀਂ ਲਿਆ। ਤੇ ਅਨੁਰਾਗ ਵੀ ਜਦੋਂ ਮੇਰੇ ਕੋਲ ਆਇਆ ਸੀ, ਔਰ ਤੋਂ ਪਹਿਲੇ ਵੀ ਜਿਹੜੇ ਡਾਇਰੈਕਟਰ akshay kumar, ਉਹਨਾਂ ਨੇ ਵੀ ਭੇਜਿਆ ਸੀ ਸਾਰਿਆਂ ਨੇ। ਮੈਂ ਕਿਹਾ ਮੈਨੂੰ ਪੈਸੇ ਨਹੀਂ ਚਾਹੀਦੇ, ਫਿਲਮ ਚੰਗੀ ਤੇ ਸੋਹਣੀ ਬਣਾਓ, ਇਹੀ ਮੇਰੀ ਸ਼ਰਤ ਸੀ, ਹੋਰ ਕੁਛ ਨਹੀਂ।
ਸੋ ਬਹੁਤ ਬਹੁਤ ਧੰਨਵਾਦ, ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਕਿਤਾਬ ਲਿਖੀ ਹੈ ਤੇ ਇਹਨਾਂ ਦੇ ਵੱਲੋਂ ਕਹਿਣਾ ਵਾ ਕਿ ਸਰਕਾਰਾਂ ਵੱਲੋਂ ਸਹਿਯੋਗ ਤੇ ਕੀਤਾ ਜਾ ਰਿਹਾ, ਪਰ ਮੈਂ ਉਹ ਸਹਿਯੋਗ ਲੈਣਾ ਨਹੀਂ ਪਸੰਦ ਕਰਦਾ। ਮੈਨੂੰ ਪੈਸੇ ਦੀ ਨਹੀਂ ਜ਼ਰੂਰਤ, ਜਿਹੜੀ ਕਿਤਾਬਾਂ ਮੈਂ ਲਿਖਦਾ ਵਾਂ ਉਹਨਾਂ ਨੂੰ ਸਹੀ ਤਰੀਕੇ ਲੋਕਾਂ ਦੇ ਵਿੱਚ ਸਪੈਸ਼ਲ ਕੀਤਾ ਜਾਵੇ ਤਾਂ ਹੀ ਮੈਂ ਗਾਂਹ ਵੀ ਲਿਖਣ ਵਾਲਾ ਕੁਛ ਨਾ ਕੁਛ ਬਣਾਂ, ਕਿਉਂਕਿ ਇਹ ਬਚਪਨ ਤੋਂ ਜਿਹੜਾ ਸ਼ੌਂਕ ਵਾ ਉਹ ਉੱਭਰ ਉੱਭਰ ਕੇ ਲਗਾਤਾਰ ਬਾਹਰ ਆ ਰਿਹਾ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, amritsar.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।